ਦੋਸਤੋ, ਮਾਂ ਦਾ ਪਿਆਰ ਇਸ ਦੁਨੀਆ ਵਿੱਚ ਸਭ ਤੋਂ ਅਨਮੋਲ ਹੁੰਦਾ ਹੈ। ਮਾਂ ਆਪਣੇ ਬੱਚੇ ਲਈ ਜਾਨ ਵੀ ਦੇ ਸਕਦੀ ਹੈ, ਪਰ ਜੇ ਮਾਂ ਮਤਰੇਈ ਬਣ ਜਾਵੇ ਤਾਂ ਉਸ ਦਾ ਦਿਲ ਪੱਥਰ ਤੋਂ ਵੀ ਸਖਤ ਹੁੰਦਾ ਹੈ। ਇਹ ਕਹਾਣੀ ਹੈ ਰਾਜੂ ਦੀ। ਜਦੋਂ ਰਾਜੂ 1.5 ਸਾਲ ਦਾ ਸੀ ਤਾਂ ਉਸ ਦੀ ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਸੀ। ਫਿਰ ਉਸ ਦੀ ਮਤਰੇਈ ਮਾਂ ਨੇ ਉਸ ਨੂੰ ਇੰਨਾ ਤੰਗ ਕੀਤਾ ਕਿ ਉਹ ਔਰਤ ਦੇ ਨਾਮ ਤੋਂ ਹੀ ਡਰਨ ਲੱਗ ਗਿਆ ਸੀ। ਉਸ ਦੀ ਮਾਂ ਨਾ ਉਸ ਨੂੰ ਦੁੱਧ ਦਿੰਦੀ, ਨਾ ਕੁਝ ਖਾਣ ਨੂੰ। ਦੋਸਤੋ, ਕਿਹਾ ਜਾਂਦਾ ਹੈ ਕਿ ਜਿਸ ਦਾ ਕੋਈ ਨਹੀਂ ਹੁੰਦਾ, ਉਸ ਦਾ ਸਾਥ ਉੱਪਰ ਵਾਲਾ ਜ਼ਰੂਰ ਦਿੰਦਾ ਹੈ। ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਦੋਸਤੋ, ਇਹ ਕਹਾਣੀ ਇੱਕ ਪੰਜਾਬ ਦੇ ਪਿੰਡ ਦੀ ਹੈ। ਉਸ ਪਿੰਡ ਵਿੱਚ ਇੱਕ ਛੋਟਾ ਜਿਹਾ ਘਰ ਸੀ, ਜਿਸ ਘਰ ਵਿੱਚ ਰਾਜੂ ਨਾਮ ਦਾ 1.5 ਸਾਲ ਦਾ ਮੁੰਡਾ ਰਹਿੰਦਾ ਸੀ। ਰਾਜੂ ਦੀ ਦੁਨੀਆ ਬਹੁਤ ਛੋਟੀ ਸੀ। ਉਸਦੀ ਮਾਂ ਦੀ ਗੋਦੀ, ਉਸਦਾ ਦੁੱਧ। ਉਹ ਆਪਣੀ ਮਾਂ ਦੀ ਉਂਗਲ ਫੜ ਕੇ ਤੁਰਨਾ ਸਿੱਖ ਰਿਹਾ ਸੀ। ਹਾਲੇ ਤੱਕ ਰਾਜੂ ਪੂਰਾ ਬੋਲਣ ਵੀ ਨਹੀਂ ਲੱਗਿਆ ਸੀ। ਉਹ ਬਸ ਮਾਂ ਮਾਂ ਹੀ ਕਹਿੰਦਾ ਸੀ ਤੇ ਮਾਂ ਉਸਨੂੰ ਆਪਣੀ ਗੋਦੀ ਵਿੱਚ ਉਠਾ ਲੈਂਦੀ। ਰਾਜੂ ਦੀ ਮੰਮੀ ਨੂਰ ਸਾਰਾ ਦਿਨ ਘਰ ਦੇ ਕੰਮ ਕਰਦੀ, ਨਾਲੇ ਰਾਜੂ ਨਾਲ ਖੇਡਦੀ, ਰਾਤ ਨੂੰ ਉਸਨੂੰ ਲੋਰੀ ਦਿੰਦੀ। ਰਾਜੂ ਦਾ ਪਿਓ ਹਰਮਨ ਮਜ਼ਦੂਰੀ ਕਰਦਾ ਸੀ। ਉਹ ਸਵੇਰੇ ਹੀ ਘਰੋਂ ਨਿਕਲ ਜਾਂਦਾ ਤੇ ਸ਼ਾਮ ਨੂੰ ਘਰੇ ਆਉਂਦਾ। ਜਦੋਂ ਉਹ ਰਾਜੂ ਨੂੰ ਹੱਸਦਾ ਦੇਖਦਾ ਤਾਂ ਉਸਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਸੀ। ਪਰ ਇਹ ਖੁਸ਼ੀ ਜ਼ਿਆਦਾ ਟਾਈਮ ਦੀ ਨਹੀਂ ਸੀ। ਇੱਕ ਦਿਨ ਨੂਰ ਕੱਪੜੇ ਧੋ ਰਹੀ ਸੀ ਤੇ ਨਾਲ ਹੀ ਇੱਕ ਬਿਜਲੀ ਦੀ ਨੰਗੀ ਤਾਰ ਸੀ। ਨੂਰ ਨੇ ਗਲਤੀ ਨਾਲ ਉਸ ਤਾਰ ਨੂੰ ਹੱਥ ਲਾ ਲਿਆ ਤੇ ਥਾਂ ਤੇ ਹੀ ਨੂਰ ਦੀ ਮੌਤ ਹੋ ਗਈ। ਰਾਜੂ ਨੂਰ ਦੇ ਕੋਲ ਹੀ ਖੇਡਦਾ ਸੀ। ਰਾਜੂ ਨੂੰ ਕੁਝ ਨਹੀਂ ਸੀ ਪਤਾ ਕਿ ਉਸਦੀ ਮਾਂ ਨੂੰ ਕੀ ਹੋ ਗਿਆ। ਉਹ ਰੋਣ ਲੱਗ ਗਿਆ। ਪਿੰਡ ਵਾਲਿਆਂ ਨੇ ਨੂਰ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਬਚ ਨਹੀਂ ਸਕੀ। ਹਰਮਨ ਦਾ ਦਿਲ ਵੀ ਟੁੱਟ ਗਿਆ। ਸਾਰੀ ਰਾਤ ਹਰਮਨ ਆਪਣੇ ਮੁੰਡੇ ਨੂੰ ਗੋਦੀ ਵਿੱਚ ਬਿਠਾ ਕੇ ਰੋਂਦਾ ਰਿਹਾ। ਪਿੰਡ ਦੀਆਂ ਔਰਤਾਂ ਨੇ ਰਾਜੂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਰਾਜੂ ਤਾਂ ਆਪਣੀ ਮਾਂ ਦੀ ਗੋਦ ਭਾਲਦਾ ਸੀ। ਹਰਮਨ ਨੇ ਸੋਚਿਆ ਕਿ ਰਾਜੂ ਨੂੰ ਮਾਂ ਦਾ ਪਿਆਰ ਚਾਹੀਦਾ ਹੈ ਤੇ ਮੈਨੂੰ ਇੱਕ ਹਮਸਫ਼ਰ, ਜੋ ਰਾਜੂ ਨੂੰ ਸੰਭਾਲੇ ਤੇ ਘਰ ਨੂੰ ਵੀ ਚੰਗੀ ਤਰ੍ਹਾਂ ਸੰਭਾਲ ਕੇ ਰੱਖੇ। ਕੁਝ ਸਮੇਂ ਬਾਅਦ ਹਰਮਨ ਨੇ ਰੂਪਾ ਨਾਮ ਦੀ ਕੁੜੀ ਨਾਲ ਵਿਆਹ ਕਰਵਾ ਲਿਆ। ਨਾਲ ਦੇ ਪਿੰਡ ਦੀ ਕੁੜੀ ਸੀ, ਬਹੁਤ ਮਿੱਠਾ ਬੋਲਦੀ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਰੂਪਾ ਨੇ ਰਾਜੂ ਦਾ ਬਹੁਤ ਖਿਆਲ ਰੱਖਿਆ। ਰੂਪਾ ਰਾਜੂ ਨੂੰ ਦੁੱਧ ਦਿੰਦੀ, ਖਾਣਾ ਖਿਲਾਉਂਦੀ। ਰਾਜੂ ਨੂੰ ਲੱਗਿਆ ਕਿ ਰੂਪਾ ਉਸ ਦੀ ਨਵੀਂ ਮੰਮੀ ਹੈ। ਉਹ ਉਸ ਨਾਲ ਸ਼ਰਾਰਤਾਂ ਕਰਦਾ, ਕਦੇ ਉਸ ਦੀ ਸਾੜੀ ਫੜਦਾ, ਹੱਸਦਾ। ਰੂਪਾ ਵੀ ਉਸ ਨੂੰ ਦੇਖ ਕੇ ਹੱਸਦੀ ਸੀ। ਪਰ ਹੌਲੀ-ਹੌਲੀ ਰੂਪਾ ਦਾ ਅਸਲੀ ਚਿਹਰਾ ਸਾਹਮਣੇ ਆਉਣ ਲੱਗਿਆ। ਰੂਪਾ ਹੁਣ ਘਰ ਦੀ ਮਾਲਕਣ ਬਣ ਬੈਠੀ ਸੀ। ਹਰਮਨ ਨੂੰ ਵੀ ਆਪਣੀਆਂ ਉਂਗਲਾਂ ਤੇ ਨਚਾਉਂਦੀ ਸੀ ਤੇ ਰਾਜੂ ਨੂੰ ਇੱਕ ਬੋਝ ਸਮਝਦੀ ਸੀ। ਰਾਜੂ ਹਜੇ ਛੋਟਾ ਹੀ ਸੀ। ਕਦੇ ਉਹ ਬਾਲਟੀ ਵਿੱਚ ਪਾਣੀ ਪਾ ਦਿੰਦਾ, ਕਦੇ ਗੰਦੇ ਕੱਪੜੇ ਬਾਲਟੀ ਵਿੱਚ ਪਾ ਲੈਂਦਾ ਤੇ ਕਦੇ ਭੋਜਨ ਨੂੰ ਥੱਲੇ ਸੁੱਟ ਦਿੰਦਾ। ਰੂਪਾ ਨੂੰ ਇਹ ਦੇਖ ਕੇ ਬਹੁਤ ਗੁੱਸਾ ਚੜ੍ਹਦਾ ਸੀ। ਹੁਣ ਰੂਪਾ ਰਾਜੂ ਨੂੰ ਛੋਟੀ-ਛੋਟੀ ਗੱਲ ਤੇ ਲੜਨ ਲੱਗ ਜਾਂਦੀ ਸੀ। ਰਾਜੂ ਰੋਣ ਲੱਗ ਜਾਂਦਾ ਤਾਂ ਉਸ ਨੂੰ ਥੱਪੜ ਮਾਰ ਕੇ ਚੁੱਪ ਕਰਵਾਉਂਦੀ। ਕਦੇ-ਕਦੇ ਗਰਮ ਚਮਟਾ ਉਸ ਦੇ ਪਿੰਡੇ ਤੇ ਲਾ ਦਿੰਦੀ। ਜਦੋਂ ਰਾਜੂ ਦੀਆਂ ਚੀਕਾਂ ਗੁਆਂਢੀਆਂ ਨੂੰ ਸੁਣਦੀਆਂ ਤਾਂ ਕੁਝ ਔਰਤਾਂ ਰੂਪਾ ਨੂੰ ਸਮਝਾਉਂਦੀਆਂ ਕਿ ਤੂੰ ਇਹ ਨਾ ਕਰਿਆ ਕਰ, ਇਹ ਬਿਨ ਮਾਂ ਦਾ ਬੱਚਾ। ਤਾਂ ਰੂਪਾ ਅੱਗੋਂ ਕਹਿੰਦੀ ਕਿ ਇਹ ਆਪਣੀ ਮਾਂ ਨੂੰ ਖਾ ਗਿਆ, ਹੁਣ ਮੈਨੂੰ ਵੀ ਖਾ ਜੂਗਾ, ਇਹ ਇਸੇ ਲਾਇਕ ਹੈ। ਸਰਦੀਆਂ ਦਾ ਸਮਾਂ ਰਾਜੂ ਲਈ ਹੋਰ ਵੀ ਖ਼ਤਰਨਾਕ ਸੀ, ਕਿਉਂਕਿ ਉਹ ਨਿੱਘ ਵਾਸਤੇ ਆਪਣੀ ਮਾਂ ਦੀ ਗੋਦੀ ਭਾਲਦਾ ਸੀ। ਜਦੋਂ ਉਹ ਰੂਪਾ ਦੇ ਕੋਲੇ ਜਾਂਦਾ ਤਾਂ ਰੂਪਾ ਉਸਨੂੰ ਥੱਪੜ ਲਗਾਉਂਦੀ ਤੇ ਕੋਲੋਂ ਭਜਾ ਦਿੰਦੀ। ਉਹ ਗੁੱਸੇ ਵਿੱਚ ਕਹਿੰਦੀ ਕਿ ਤੂੰ ਮੇਰਾ ਬਿਸਤਰਾ ਗਿੱਲਾ ਕਰ ਦੇਵੇਂਗਾ। ਹਰਮਨ ਕਈ ਵਾਰ ਤਾਂ ਰੂਪਾ ਨੂੰ ਲੜਦਾ ਕਿ ਤੂੰ ਏਦਾਂ ਨਾ ਕਰਿਆ ਕਰ, ਪਰ ਰੂਪਾ ਉਸਨੂੰ ਚੁੱਪ ਕਰਾ ਦਿੰਦੀ। ਕਈ ਵਾਰ ਤਾਂ ਰੂਪਾ ਰਾਜੂ ਦੇ ਕੱਪੜੇ ਵੀ ਧੋਂਦੀ ਨਹੀਂ ਸੀ। ਸਾਰਾ ਦਿਨ ਉਹ ਗੰਦੇ ਕੱਪੜੇ ਪਾ ਕੇ ਹੀ ਘੁੰਮਦਾ ਫਿਰਦਾ, ਪੋਟੀ ਵਾਲੇ ਕੱਪੜੇ ਵਿੱਚ ਹੀ ਪੋਟੀ ਹੁੰਦੀ। ਜਦੋਂ ਹਰਮਨ ਘਰੇ ਆਉਂਦਾ ਤਾਂ ਰਾਜੂ ਨੂੰ ਇਸ ਹਾਲਤ ਵਿੱਚ ਦੇਖਦਾ, ਉਸਨੂੰ ਬਹੁਤ ਤਰਸ ਆਉਂਦਾ। ਉਹ ਰਾਜੂ ਨੂੰ ਨਵ੍ਹਾਉਂਦਾ, ਕੱਪੜੇ ਪਾਉਂਦਾ। ਹਰਮਨ ਰੂਪਾ ਨੂੰ ਬਹੁਤ ਸਮਝਾਉਂਦਾ, ਪਰ ਰੂਪਾ ਦਾ ਸੁਭਾਅ ਕਦੇ ਨਹੀਂ ਬਦਲਿਆ। ਰਾਜੂ ਹੁਣ ਰੂਪਾ ਤੋਂ ਬਹੁਤ ਡਰਨ ਲੱਗ ਗਿਆ ਸੀ। ਰਾਜੂ ਹੁਣ ਇੱਕ ਔਰਤ ਤੋਂ ਡਰਦਾ ਸੀ। ਉਸਨੂੰ ਇੰਝ ਲੱਗਦਾ ਸੀ ਕਿ ਇਹ ਸਾਰੀਆਂ ਔਰਤਾਂ ਮੇਰੇ ਮਾਰਨਗੀਆਂ। ਰਾਜੂ ਦਾ ਨਾ ਤਾਂ ਦਾਦਾ-ਦਾਦੀ ਸੀ, ਨਾ ਕੋਈ ਹੋਰ ਰਿਸ਼ਤੇਦਾਰ। ਰਾਜੂ ਦਾ ਇੱਕ ਚਾਚਾ ਜ਼ਰੂਰ ਸੀ, ਉਹ ਇੱਕ ਛੋਟਾ ਜਿਹਾ ਕਿਸਾਨ ਸੀ। ਉਸ ਚਾਚੇ ਦਾ ਨਾਮ ਹਰਜੀਤ ਤੇ ਉਸਦੀ ਘਰ ਵਾਲੀ ਦਾ ਨਾਮ ਰੇਖਾ ਸੀ। ਰੇਖਾ ਦੇ ਵੀ ਆਪਣੇ ਦੋ ਬੱਚੇ ਸੀ। ਉਹ ਰਾਜੂ ਤੇ ਬਹੁਤ ਤਰਸ ਖਾਂਦੀ ਸੀ, ਪਰ ਆਪਣੇ ਬੱਚਿਆਂ ਵਿੱਚ ਬਿਜ਼ੀ ਰਹਿੰਦੀ ਸੀ। ਇਸ ਪਿੰਡ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ। ਉਸਦੀ ਆਪਣੀ ਕੋਈ ਔਲਾਦ ਨਹੀਂ ਸੀ। ਉਹ ਪਿੰਡ ਦੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ ਤੇ ਸਾਰੇ ਲੋਕ ਉਸਨੂੰ ਬੇਬੇ ਬੇਬੇ ਕਹਿੰਦੇ ਸੀ। ਬੇਬੇ ਹਰਮਨ ਨੂੰ ਕਈ ਵਾਰ ਕਹਿੰਦੀ ਕਿ ਤੂੰ ਰਾਜੂ ਨੂੰ ਰੂਪਾ ਕੋਲੇ ਇਕੱਲਾ ਨਾ ਛੱਡਿਆ ਕਰ, ਮੇਰੇ ਕੋਲ ਲਿਆ ਕਰ, ਮੈਂ ਇਸ ਨੂੰ ਪਾਲ ਲਊਂਗੀ। ਹਰਮਨ ਚੁੱਪ ਹੋ ਜਾਂਦਾ। ਹਰਮਨ ਰੂਪਾ ਤੋਂ ਬਹੁਤ ਡਰਦਾ ਸੀ। ਉਹ ਸੋਚਦਾ ਸੀ ਕਿ ਜੇ ਮੈਂ ਰਾਜੂ ਨੂੰ ਬੇਬੇ ਕੋਲੇ ਛੱਡ ਕੇ ਆ ਗਿਆ ਤਾਂ ਰੂਪਾ ਨਾਰਾਜ਼ ਹੋ ਜਾਵੇਗੀ। ਰਾਜੂ ਕਦੇ-ਕਦੇ ਬੇਬੇ ਕੋਲੇ ਆਉਂਦਾ ਸੀ, ਉਸਨੂੰ ਦਾਦੀ ਮਾਂ ਕਹਿੰਦਾ, ਉਸਨੂੰ ਖਾਣਾ ਖਵਾਉਂਦੀ, ਲਾਡ ਲਡਾਉਂਦੀ। ਪਰ ਰਾਜੂ ਥੋੜ੍ਹਾ ਟਾਈਮ ਹੀ ਬੇਬੇ ਕੋਲੇ ਰਹਿੰਦਾ ਸੀ, ਕਿਉਂਕਿ ਉਹ ਡਰਦਾ ਸੀ ਕਿ ਉਸਦੀ ਮਤਰੇਈ ਮਾਂ ਨੂੰ ਜੇ ਪਤਾ ਚੱਲ ਗਿਆ ਤਾਂ ਉਹ ਉਸਨੂੰ ਬਹੁਤ ਲੜੂਗੀ। ਏਦਾਂ ਹੀ 4 ਸਾਲ ਗੁਜ਼ਰ ਗਏ। ਰੂਪਾ ਦੇ ਘਰੇ ਇੱਕ ਮੁੰਡੇ ਦਾ ਜਨਮ ਹੁੰਦਾ ਹੈ, ਜਿਸਦਾ ਨਾਮ ਉਸਨੇ ਰਮੇਸ਼ ਰੱਖਿਆ। ਹੁਣ ਰੂਪਾ ਨੇ ਰਾਜੂ ਦਾ ਜੀਣਾ ਹਰਾਮ ਕਰਤਾ। ਉਹ ਰਮੇਸ਼ ਨੂੰ ਤਾਂ ਵਧੀਆ ਕੱਪੜੇ ਪਾ ਕੇ ਰੱਖਦੀ ਸੀ, ਨਾਲੇ ਉਹਦੇ ਕੋਲੇ ਰਹਿੰਦੀ, ਰਾਜੂ ਨੂੰ ਬਹੁਤ ਤੰਗ ਕਰਦੀ ਸੀਗੀ। ਜੇ ਰਾਜੂ ਰਮੇਸ਼ ਕੋਲ ਖੇਡਣ ਵਾਸਤੇ ਜਾਂਦਾ ਤਾਂ ਉਸ ਤੇ ਥੱਪੜ ਮਾਰਦੀ ਤੇ ਕਹਿ ਦਿੰਦੀ ਕਿ ਤੂੰ ਤਾਂ ਗੰਦਾ ਆਂ, ਇਹਨੂੰ ਟੱਚ ਨਾ ਕਰੀਂ। ਰਾਜੂ ਹੁਣ 5 ਸਾਲਾਂ ਦਾ ਹੋ ਗਿਆ ਸੀ। ਉਸਦੇ ਦਿਲ ਵਿੱਚ ਡਰ ਪੂਰੀ ਤਰ੍ਹਾਂ ਵਸ ਗਿਆ ਸੀ। ਰਾਜੂ ਹੁਣ ਪਿੰਡ ਦੀਆਂ ਗਲੀਆਂ ਵਿੱਚ ਘੁੰਮਦਾ ਫਿਰਦਾ, ਪਿੰਡ ਦੇ ਮੁੰਡਿਆਂ ਨਾਲ ਖੇਡਦਾ। ਨਾਲੇ ਪਿੰਡ ਦੇ ਮੁੰਡੇ ਉਸਨੂੰ ਝੇਡਾਂ ਕਰਦੇ ਤੇ ਕਹਿੰਦੇ, ਤੇਰੀ ਮਾਂ ਤੈਨੂੰ ਕੁੱਟਦੀ ਆ, ਉਹ ਤਾਂ ਤੇਰੀ ਮਤਰੇਈ ਮਾਂ। ਇਹ ਸਭ ਸੁਣ ਕੇ ਰਾਜੂ ਚੁੱਪ ਹੋ ਜਾਂਦਾ। ਫਿਰ ਇਸ ਤੋਂ ਬਾਅਦ ਹਰਮਨ ਦੇ ਚਾਚੇ ਦੇ ਮੁੰਡੇ ਦਾ ਵਿਆਹ ਹੁੰਦਾ। ਉਸਦਾ ਨਾਮ ਕਮਲ ਹੁੰਦਾ ਤੇ ਉਸਦੀ ਘਰਵਾਲੀ ਦਾ ਨਾਮ ਮੀਰਾ। ਮੀਰਾ ਬਹੁਤ ਨੇਕ ਦਿਲ ਦੀ ਔਰਤ ਸੀ। ਬੱਚੇ ਉਸਦੇ ਕਮਰੇ ਵਿੱਚ ਖੇਡਣ ਵਾਸਤੇ ਆ ਜਾਂਦੇ ਸੀ। ਉਹ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ। ਰਾਜੂ ਵੀ ਮੀਰਾ ਕੋਲੇ ਜਾਂਦਾ ਸੀ, ਪਰ ਉਹ ਚੁੱਪ ਕਰਕੇ ਖੜ੍ਹਾ ਰਹਿੰਦਾ। ਮੀਰਾ ਨੇ ਇੱਕ ਦਿਨ ਪੁੱਛਿਆ ਕਿ ਇਹ ਕੌਣ ਹੈ, ਤਾਂ ਬੱਚਿਆਂ ਨੇ ਦੱਸਿਆ ਕਿ ਇਸਦਾ ਨਾਮ ਰਾਜੂ ਹੈ, ਇਸਦੀ ਮੰਮੀ ਇਸਨੂੰ ਬਹੁਤ ਤੰਗ ਕਰਦੀ ਹੈ। ਫਿਰ ਉਸਨੇ ਰਾਜੂ ਨੂੰ ਪਿਆਰ ਨਾਲ ਆਪਣੇ ਕੋਲੇ ਬੁਲਾਇਆ। ਰਾਜੂ ਡਰਦਾ ਹੋਇਆ ਮੀਰਾ ਕੋਲੇ ਗਿਆ। ਫਿਰ ਮੀਰਾ ਨੇ ਉਸਦੇ ਵਾਲਾਂ 'ਤੇ ਮਾਲਿਸ਼ ਕੀਤੀ, ਗੋਦੀ ਵਿੱਚ ਬਿਠਾਇਆ ਤੇ ਨਾਲੇ ਉਸ ਨੂੰ ਪਿਆਰ ਕੀਤਾ। ਹੁਣ 2-3 ਦਿਨ ਹੋ ਗਏ ਸੀ, ਰਾਜੂ ਮੀਰਾ ਕੋਲ ਆਇਆ ਨਹੀਂ। ਮੀਰਾ ਨੂੰ ਫਿਕਰ ਹੋਣ ਲੱਗ ਗਈ। ਆਸ-ਪਾਸ ਦੀਆਂ ਗੁਆਂਢਣਾਂ ਨੇ ਦੱਸਿਆ ਕਿ ਇਸ ਦੀ ਮਾਂ ਬਹੁਤ ਭੈੜੀ ਹੈ, ਉਹ ਮਤਰੇਈ ਮਾਂ ਇਸ ਦੇ ਨਾਲ ਬਹੁਤ ਧੱਕਾ ਕਰਦੀ ਹੈ, ਸਾਰਾ ਦਿਨ ਇਸ ਤੋਂ ਕੰਮ ਕਰਾਉਂਦੀ ਹੈ, ਨਾਲੇ ਕੁੱਟਦੀ ਮਾਰਦੀ ਹੈ। ਇਹ ਸੁਣ ਕੇ ਮੀਰਾ ਦਾ ਦਿਲ ਬਹੁਤ ਦੁਖੀ ਹੁੰਦਾ ਹੈ। ਹਰਮਨ ਵੀ ਪਿੰਡ ਤੋਂ ਬਾਹਰ ਗਿਆ ਹੋਇਆ ਸੀ, 2-3 ਦਿਨ ਹੋ ਗਏ ਸੀ, ਹਲੇ ਉਹ ਵਾਪਸ ਨਹੀਂ ਆਇਆ। ਇਹਨਾਂ 2-3 ਦਿਨਾਂ ਵਿੱਚ ਰੂਪਾ ਨੇ ਰਾਜੂ ਨੂੰ ਕੁੱਟਿਆ ਮਾਰਿਆ, ਗਰਮ ਚਮਟਾ ਵੀ ਲਗਾਇਆ। ਨਾਲੇ ਉਸਨੂੰ 2 ਦਿਨ ਭੋਜਨ ਵੀ ਨਹੀਂ ਦਿੱਤਾ, ਜਿਸ ਕਰਕੇ ਰਾਜੂ ਨੂੰ ਬੁਖਾਰ ਹੋ ਗਿਆ। ਉਹ ਤੜਫਦਾ ਰਿਹਾ। ਉਸਦੀ ਹਾਲਤ ਦੇਖ ਕੇ ਲੱਗਦਾ ਸੀ ਕਿ ਰਾਜੂ ਨੂੰ ਹੁਣ ਬਚਾਇਆ ਨਹੀਂ ਜਾ ਸਕਦਾ। ਜਦੋਂ ਇਹ ਗੱਲ ਦਾਦੀ ਮਾਂ ਨੂੰ ਪਤਾ ਚੱਲਦੀ ਹੈ ਤਾਂ ਉਹ ਉੱਥੇ ਆਉਂਦੀ ਹੈ। ਉਹ ਰੂਪਾ ਨੂੰ ਬਹੁਤ ਲੜਦੀ ਹੈ ਤੇ ਕਹਿੰਦੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ, ਮੁੰਡੇ ਦਾ ਕੀ ਹਾਲ ਕਰਤਾ। ਉਹ ਆਸ-ਪਾਸ ਦੀਆਂ ਔਰਤਾਂ ਨੂੰ ਇਕੱਠਾ ਕਰਦੀ ਹੈ ਤੇ ਰੂਪਾ ਨੂੰ ਕਹਿ ਦਿੰਦੀ ਹੈ ਕਿ ਤੂੰ ਮੁੰਡੇ ਨੂੰ ਮਾਰਨਾ। ਤਾਂ ਰੂਪਾ ਕਹਿੰਦੀ ਹੈ ਕਿ ਤੁਹਾਨੂੰ ਕੀ, ਮੇਰਾ ਘਰ, ਮੈਂ ਕੁਝ ਮਰਜ਼ੀ ਕਰਾਂ। ਉਸੇ ਟਾਈਮ ਹਰਮਨ ਵੀ ਉੱਥੇ ਆ ਜਾਂਦਾ ਹੈ। ਬੇਬੇ ਕਹਿੰਦੀ ਹੈ ਕਿ ਤੁਸੀਂ ਪੁਲਿਸ ਸਟੇਸ਼ਨ ਵਿੱਚ ਜਾ ਕੇ ਇਸ ਦੇ ਖਿਲਾਫ ਕੇਸ ਕਰੋ, ਪਰ ਹਰਮਨ ਚੁੱਪ ਹੋ ਜਾਂਦਾ ਤੇ ਮੁੰਡੇ ਨੂੰ ਹਸਪੀਟਲ ਲੈ ਕੇ ਜਾਂਦਾ। ਜਦੋਂ ਇਹ ਗੱਲ ਮੀਰਾ ਨੂੰ ਪਤਾ ਚੱਲਦੀ ਹੈ ਤਾਂ ਉਹ ਸੋਚਦੀ ਹੈ ਕਿ ਕੋਈ ਔਰਤ ਇੰਨੀ ਵੀ ਬੁਰੀ ਹੋ ਸਕਦੀ ਹੈ ਕਿ ਇੱਕ ਮਾਸੂਮ ਬੱਚੇ ਉੱਤੇ ਅੱਤਿਆਚਾਰ ਕਰਦੀ ਹੈ। ਉਹ ਫੈਸਲਾ ਕਰ ਲੈਂਦੀ ਹੈ ਕਿ ਰਾਜੂ ਨੂੰ ਉਹ ਆਪਣੇ ਕੋਲੇ ਹੀ ਰੱਖੂਗੀ ਤੇ ਰੂਪਾ ਕੋਲੇ ਨਹੀਂ ਜਾਣ ਦਿੰਦੀ। ਇਸ ਤੋਂ ਬਾਅਦ ਰਾਜੂ ਨੂੰ ਆਪਣੇ ਕੋਲੇ ਰੱਖਦੀ ਹੈ। ਉਹ ਉਸਨੂੰ ਬਹੁਤ ਪਿਆਰ ਕਰਦੀ ਹੈ, ਬਹੁਤ ਪਿਆਰ ਨਾਲ ਖਾਣਾ ਖਵਾਉਂਦੀ ਹੈ, ਵਧੀਆ ਸੋਹਣੇ ਕੱਪੜੇ ਪਾ ਕੇ ਰੱਖਦੀ ਹੈ। ਹੁਣ ਰਾਜੂ ਦੀ ਦਿਸ਼ਾ ਬਦਲ ਗਈ ਸੀ। ਪਹਿਲਾਂ ਤਾਂ ਉਹ ਬਹੁਤ ਦੁਬਲਾ ਪਤਲਾ ਸੀ, ਇੱਥੇ ਆ ਕੇ ਉਹ ਨਰੋਆ ਹੋ ਗਿਆ ਸੀ। ਏਦਾਂ ਸਮਾਂ ਬੀਤਦਾ ਗਿਆ। ਮੀਰਾ ਦੇ ਕੋਲੇ ਵੀ ਤਿੰਨ ਬੱਚੇ ਹੋ ਜਾਂਦੇ ਨੇ, ਦੋ ਕੁੜੀਆਂ ਤੇ ਇੱਕ ਮੁੰਡਾ। ਪਰ ਉਹ ਰਾਜੂ ਨੂੰ ਆਪਣੇ ਬੱਚਿਆਂ ਦੇ ਬਰਾਬਰ ਹੀ ਸਮਝਦੀ ਹੈ। ਤੇ ਉੱਧਰ ਰੂਪਾ ਦੇ ਵੀ ਤਿੰਨ ਬੱਚੇ ਹੋ ਜਾਂਦੇ ਨੇ, ਦੋ ਕੁੜੀਆਂ, ਇੱਕ ਮੁੰਡਾ ਤਾਂ ਉਸਦੇ ਪਹਿਲਾਂ ਹੀ ਹੋ ਗਿਆ ਸੀ। ਕਮਲ ਤੇ ਹਰਮਨ ਦੋਨੋਂ ਜਾਣੇ ਬਹੁਤ ਸ਼ਰਾਬ ਪੀਂਦੇ ਨੇ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਦੋਨੇ ਘਰਾਂ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ, ਇਸ ਕਰਕੇ ਘਰ ਨੂੰ ਚਲਾਉਣ ਦੀ ਫਿਕਰ ਹੋ ਜਾਂਦੀ ਹੈ। ਰਾਜੂ ਵੀ 17 ਸਾਲ ਦਾ ਹੋ ਗਿਆ ਸੀ। ਉਹ ਆਪਣੀ ਮਾਂ ਮੀਰਾ ਨੂੰ ਕਹਿੰਦਾ ਹੈ ਕਿ ਮੈਂ ਮੁੰਬਈ ਜਾਊਂਗਾ ਤੇ ਉੱਥੇ ਕੰਮ ਕਰੂੰਗਾ। ਉਸਦੀ ਮੰਮੀ ਕਹਿ ਦਿੰਦੀ ਹੈ ਕਿ ਪੁੱਤ, ਹਜੇ ਤੂੰ ਛੋਟਾ, ਪਰ ਰਾਜੂ ਕਹਿ ਦਿੰਦਾ ਹੈ ਕਿ ਨਹੀਂ ਮੰਮੀ, ਮੈਂ ਤਾਂ ਜਾਊਂਗਾ। ਫਿਰ ਮੀਰਾ ਉਸਨੂੰ ਮੁੰਬਈ ਭੇਜ ਦਿੰਦੀ ਹੈ। ਮੁੰਬਈ ਜਾ ਕੇ ਰਾਜੂ ਵਧੀਆ ਕੰਮ ਕਰਦਾ ਹੈ ਤੇ ਰੁਪਈਏ ਕਮਾ ਕੇ ਆਪਣੀ ਮਾਂ ਨੂੰ ਭੇਜਦਾ ਹੈ। ਉੱਧਰ ਰੂਪਾ ਦੇ ਬੱਚੇ ਨਲਾਇਕ ਨਿਕਲਦੇ ਨੇ। ਜਦੋਂ ਇਹ ਗੱਲ ਰੂਪਾ ਨੂੰ ਪਤਾ ਚੱਲਦੀ ਹੈ ਕਿ ਰਾਜੂ ਰੁਪਈਏ ਕਮਾ ਕੇ ਮੀਰਾ ਨੂੰ ਭੇਜਦਾ ਹੈ, ਤਾਂ ਉਹ ਪਿੰਡ ਵਿੱਚ ਪੰਚਾਇਤ ਨੂੰ ਇਕੱਠਾ ਕਰਦੀ ਹੈ ਤੇ ਕਹਿੰਦੀ ਹੈ ਕਿ ਇਹ ਮੁੰਡਾ ਮੇਰਾ ਤੇ ਮੈਨੂੰ ਵੀ ਇਸ ਦੇ ਰੁਪਈਏ ਮਿਲਣੇ ਚਾਹੀਦੇ ਨੇ। ਤਾਂ ਰਾਜੂ ਕਹਿੰਦਾ ਹੈ ਕਿ ਇਸ ਦੇ ਦਾ ਕੋਈ ਹੱਕ ਨਹੀਂ, ਮੇਰੇ ਨਾਲ ਤੁਸੀਂ ਬਹੁਤ ਗਲਤ ਕੀਤਾ। ਉਹ ਆਪਣੇ ਸਰੀਰ ਦੇ ਨਿਸ਼ਾਨ ਦਿਖਾਉਂਦਾ ਹੈ ਤੇ ਕਹਿੰਦਾ ਹੈ ਕਿ ਇਹ ਮੇਰੇ ਬਚਪਨ ਵਿੱਚ ਤੱਤੇ ਚਮਟੇ ਲਾਉਂਦੀ ਰਹੀ, ਜਿਸ ਕਰਕੇ ਮੇਰੇ ਨਿਸ਼ਾਨ ਪੈ ਗਏ, ਤੇ ਉਹ ਆਪਣੀ ਸਾਰੀ ਹੱਡਬੀਤੀ ਸਾਰੇ ਪੰਚਾਇਤ ਮੂਹਰੇ ਦੱਸਦਾ ਹੈ। ਉਹ ਆਪਣੀ ਮਾਂ ਮੀਰਾ ਦੀ ਵੀ ਤਾਰੀਫ਼ ਕਰਦਾ ਹੈ ਕਿ ਇਸਨੇ ਮੈਨੂੰ ਜੀਣਾ ਸਿਖਾਇਆ, ਆਪ ਭੁੱਖੀ ਰਹੀ ਮੇਰਾ ਢਿੱਡ ਭਰਿਆ। ਇਸਦੇ ਵੀ ਤਿੰਨ ਬੱਚੇ ਨੇ, ਪਰ ਮੈਨੂੰ ਕਦੇ ਨਹੀਂ ਪਰਾਇਆ ਸਮਝਿਆ, ਉਹ ਮੈਨੂੰ ਆਪਣਾ ਮੁੰਡਾ ਹੀ ਸਮਝਦੀ ਹੈ। ਸਾਰੇ ਪਿੰਡ ਵਾਲੇ ਜਾਣਦੇ ਸੀ ਰਾਜੂ ਤੇ ਬਹੁਤ ਅੱਤਿਆਚਾਰ ਹੁੰਦਾ ਸੀ। ਉੱਥੇ ਬੇਬੇ ਵੀ ਸੀ, ਉਹ ਕਹਿੰਦੀ ਹੈ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਰੂਪਾ ਕੋਲੋਂ ਰਾਜੂ ਨੂੰ ਲੈ ਲਿਆ ਜਾਵੇ, ਪਰ ਸਾਰੇ ਪਿੰਡ ਵਾਲੇ ਕਹਿ ਦਿੰਦੇ ਨੇ ਕਿ ਹੁਣ ਰੂਪਾ ਦਾ ਕੋਈ ਹੱਕ ਨਹੀਂ, ਇਹ ਪੈਸੇ ਮੀਰਾ ਨੂੰ ਹੀ ਮਿਲਣੇ ਚਾਹੀਦੇ ਨੇ। ਉਹ ਰੂਪਾ ਨੂੰ ਕਹਿੰਦੇ ਨੇ, ਜੇ ਤੂੰ ਵਧੀਆ ਵਿਵਹਾਰ ਕਰਦੀ ਤਾਂ ਅੱਜ ਜਿਹੜੇ ਇਹ ਰੁਪਈਏ ਕਮਾਉਂਦਾ ਉਹ ਤੈਨੂੰ ਮਿਲਣੇ ਸੀ। ਫਿਰ ਪੰਚਾਇਤ ਆਪਣੋ ਆਪਣੇ ਘਰੇ ਚਲੀ ਜਾਂਦੀ ਹੈ। ਰਾਜੂ ਦਾ ਵਿਆਹ ਨੇਹਾ ਨਾਮ ਦੀ ਕੁੜੀ ਨਾਲ ਹੁੰਦਾ ਹੈ। ਮੀਰਾ ਨੇਹਾ ਨੂੰ ਆਪਣੀ ਨੂੰਹ ਸਮਝਦੀ ਹੈ ਤੇ ਵਧੀਆ ਜੀਵਨ ਬਤੀਤ ਕਰਦੇ ਨੇ। ਉੱਧਰ ਰੂਪਾ ਦੀ ਔਲਾਦ ਉਸਨੂੰ ਤਾਨੇ ਮਿਹਣੇ ਮਾਰਦੀ ਹੈ, ਕਿਉਂਕਿ ਰੂਪਾ ਨੇ ਕਦੇ ਪਿਆਰ ਦੀ ਭਾਸ਼ਾ ਸਿਖਾਈ ਹੀ ਨਹੀਂ ਸੀ। ਰਾਜੂ ਹੁਣ ਆਪਣਾ ਕਾਰੋਬਾਰ ਵਧੀਆ ਸੰਭਾਲਦਾ ਹੈ ਤੇ ਆਪਣੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦਿੰਦਾ ਹੈ, ਨਾਲੇ ਆਪਣੇ ਭੈਣ ਭਰਾਵਾਂ ਦੀ ਪੜ੍ਹਾਈ ਦਾ ਖਰਚਾ ਚੁੱਕਦਾ ਹੈ। ਤਾਂ ਦੋਸਤੋ, ਜ਼ਿੰਦਗੀ ਇੱਕ ਸ਼ੀਸ਼ੇ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਆਪਾਂ ਕਰਾਂਗੇ ਇੱਕ ਦਿਨ ਆਪਾਂ ਨੂੰ ਉਸਦਾ ਫਲ ਜ਼ਰੂਰ ਭੋਗਣਾ ਹੋਵੇਗਾ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਨਾਲੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ।